Hello, Desi cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਜਲੇਬੀਆਂ। ਇਹ ਆਪਾਂ ਇੱਕ ਬਾਟੀ ਮੈਦੇ ਦੀ ਲਈ ਹੈ ਤੇ ਉਨੀ ਆਪਾਂ ਖੰਡ ਲਈ ਹੈ। ਹੁਣ ਇਹ ਆਪਾਂ ਮੈਦੇ ਦਾ ਇੱਕ ਘੋਲ ਤਿਆਰ ਕਰ ਲਾਂਗੇ ਥੋੜਾ ਥੋੜਾ ਪਾਣੀ ਪਾ ਕੇ, ਤੁਹਾਨੂੰ ਦਿਖਾਵਾਂਗੇ ਜਿਉਂਦਾ ਜਾਗਦਾ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਘੋਲ ਤਿਆਰ ਕਰਾਂਗੇ ਨਾ।
ਆਪਣਾ ਘੋਲ ਬਣ ਕੇ ਤਿਆਰ ਹੈ ਜੀ। ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਨਾ ਤਾਂ ਇਹ ਤੋਂ ਗਾੜ੍ਹਾ ਤੇ ਨਾ ਹੀ ਇਸ ਤੋਂ ਜ਼ਿਆਦਾ ਪਤਲਾ। ਥੋੜ੍ਹਾ ਜਿਹਾ ਪਾਵਾਂਗੇ ਆਪਾਂ baking soda, baking powder, soda ਨਹੀਂ, ਇਹ ਬੇਕਿੰਗ ਪਾਊਡਰ ਹੈ ਜੀ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇਹ ਆਪਾਂ ਇੱਕ ਬਾਟੀ ਖੰਡ ਦੀ ਪਾ ਲਈ ਹੈ ਤੇ ਹੁਣ ਆਪਾਂ ਪੌਣੀ ਕੁ ਬਾਟੀ ਇਹ 'ਚ ਪਾਣੀ ਦੀ ਪਾਵਾਂਗੇ ਤੇ ਹੁਣ ਇਹਦੀ ਇੱਕ ਚਾਸ਼ਨੀ ਤਿਆਰ ਕਰ ਲਾਂਗੇ। ਇਹ ਆਪਾਂ ਕੋਈ ਇੱਕ ਤਾਰ ਜਾਂ ਦੋ ਤਾਰ ਵਾਲੀ ਨਹੀਂ ਬਣਾਉਣੀ, ਬਸ ਚਿਪ ਚਿਪ ਜਿਹੀ ਚਾਸ਼ਨੀ ਰੱਖਣੀ ਹੈ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ 'ਚ ਔਰੇਂਜ ਕਲਰ।
ਇੱਧਰ ਆਪਣੀ ਚਾਸ਼ਨੀ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਜਲੇਬੀਆਂ ਤਿਆਰ ਕਰਦੇ ਹਾਂ। ਇਹ ਆਪਾਂ ਇਸ ਤਰ੍ਹਾਂ ਗਲਾਸ ਲੈ ਲਿਆ ਤੇ ਹੁਣ ਇਹ ਸਾਰਾ ਮੈਦਾ ਆਪਾਂ ਇਸ ਤਰ੍ਹਾਂ ਦਾ ਇੱਕ ਪੋਲੀਥੀਨ ਲੈ ਲਿਆ ਲਿਫਾਫਾ, ਤੇ ਇਹਦੇ 'ਚ ਪਾ ਲਾਂਗੇ ਆਪਾਂ। ਦੋ ਵਾਰੀ ਪਾ ਲਾਂਗੇ ਆਪਾਂ। ਜਿਹੜਾ ਆਪਣਾ ਮੈਦਾ ਬਿਲਕੁਲ ਰੀਬਨ ਦੀ ਤਰ੍ਹਾਂ ਬਣਨਾ ਚਾਹੀਦਾ। ਇੱਧਰ ਆਪਣਾ ਘਿਓ ਗਰਮ ਹੋ ਗਿਆ ਜੀ। ਇਹ ਤੁਸੀਂ ਰਿਫਾਇੰਡ 'ਚ, ਡਾਲਡੇ ਘਿਓ 'ਚ, ਦੇਸੀ ਘਿਓ 'ਚ, ਕਿਸੇ 'ਚ ਵੀ ਬਣਾ ਸਕਦੇ ਆ। ਆਪਾਂ ਡਾਲਡਾ ਘਿਓ ਲਿਆ ਤੇ ਹੁਣ ਇਹ ਆਪਾਂ ਸਾਰਾ ਮਟੀਰੀਅਲ ਇਹ ਪੋਲੀਥੀਨ 'ਚ ਪਾ ਲਿਆ। ਹੁਣ ਆਪਾਂ ਇਹਦੇ 'ਚ ਜਿੰਨੀ ਕੁ ਆਪਾਂ ਮੋਟੀ ਜਲੇਬੀ ਰੱਖਣੀ ਆ, ਉਨਾ ਕੁ ਕੱਟ ਲਾਵਾਂਗੇ ਆਪਾਂ। ਫਿਰ ਕੀ ਹੁੰਦਾ, ਆਪਾਂ ਇਸ ਤਰ੍ਹਾਂ ਜਲੇਬੀ ਦੀ ਸ਼ੇਪ ਲੈ ਲਾਂਗੇ, ਦੋ ਪਾ ਦਿਆਂਗੇ। ਇੱਧਰੋਂ ਸੇਕ ਲੱਗ ਗਿਆ, ਹੁਣ ਆਪਾਂ ਜਲੇਬੀ ਨੂੰ ਪਲਟ ਦਾਂਗੇ। ਆਪਣੀਆਂ ਜਲੇਬੀਆਂ ਰੜ ਗਈਆਂ। ਹੁਣ ਇਹਨਾਂ ਨੂੰ ਨਾਲ ਦੀ ਨਾਲ ਆਪਾਂ ਚਾਸ਼ਨੀ 'ਚ ਰੱਖ ਡੁਬੋ ਦਾਂਗੇ। ਚਾਸ਼ਨੀ ਥੋੜ੍ਹੀ ਜਿਹੀ ਆਪਣੀ ਗਰਮ ਹੋਣੀ ਚਾਹੀਦੀ ਹੈ, ਜ਼ਿਆਦਾ ਠੰਡੀ ਨਹੀਂ ਹੋਣੀ ਚਾਹੀਦੀ।
ਦੋ ਕੁ ਮਿੰਟ ਆਪਾਂ ਇਹਨਾਂ ਨੂੰ ਡੁਬੋ ਕੇ ਰੱਖਾਂਗੇ, ਜ਼ਿਆਦਾ ਟਾਈਮ ਨਹੀਂ ਡੁਬੋਂਦੇ। ਚਾਸ਼ਨੀ ਭਰ ਗਈ ਹੈ, ਹੁਣ ਆਪਾਂ ਇਹਨਾਂ ਨੂੰ ਨਾਲ ਦੀ ਨਾਲ ਬਾਹਰ ਕੱਢ ਦਾਂਗੇ। ਜੇਕਰ ਤੁਸੀਂ ਜ਼ਿਆਦਾ ਮਿੱਠਾ ਪਸੰਦ ਕਰਦੇ ਹੋ ਤਾਂ ਦੋ ਤਿੰਨ ਮਿੰਟ ਵੱਧ ਵੀ ਰੱਖ ਸਕਦੇ ਆ, ਨਹੀਂ ਤਾਂ ਆਪਾਂ ਬਸ ਦੋ ਕੁ ਸਕਿੰਟ ਹੀ ਰੱਖਾਂਗੇ ਵਿੱਚ। ਇਸੇ ਤਰ੍ਹਾਂ ਆਪਾਂ ਦੂਜੀਆਂ ਜਲੇਬੀਆਂ ਪਾ ਲਾਂਗੇ। ਵਿੱਚ ਡੁਬੋ ਕੇ ਆਪਣੀ ਜਲੇਬੀ ਪੱਕ ਗਈ। ਹੁਣ ਆਪਾਂ ਚਾਸ਼ਨੀ 'ਚ ਨਾਲ ਦੀ ਨਾਲ ਡੁਬੋ ਦਾਂਗੇ। ਦੋ ਕੁ ਮਿੰਟ ਆਪਾਂ ਬਸ ਇਹਨੂੰ ਇਸ ਤਰ੍ਹਾਂ ਚਾਸ਼ਨੀ 'ਚ ਰੱਖਾਂਗੇ ਤਾਂ ਕਿ ਜਲੇਬੀਆਂ ਆਪਣੀਆਂ ਚਾਸ਼ਨੀ ਪੀ ਲੈਣ ਚੰਗੀ ਤਰ੍ਹਾਂ। ਜਲੇਬੀ ਵੀ ਗਰਮ ਹੋਣੀ ਚਾਹੀਦੀ ਹੈ ਤੇ ਆਪਣੀ ਚਾਸ਼ਨੀ ਵੀ ਥੋੜ੍ਹੀ ਜਿਹੀ ਗਰਮ ਹੀ ਹੋਣੀ ਚਾਹੀਦੀ ਹੈ। ਇਹ ਆਪਾਂ ਚਾਸ਼ਨੀ 'ਚੋਂ ਹੁਣ ਜਲੇਬੀਆਂ ਨੂੰ ਬਾਹਰ ਕੱਢ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਜਲੇਬੀਆਂ ਤਿਆਰ ਕਰ ਲਾਂਗੇ। ਆਪਣੀਆਂ ਸਾਰੀਆਂ ਜਲੇਬੀਆਂ ਬਣ ਕੇ ਤਿਆਰ ਆ ਜੀ।
ਆਪਣੀਆਂ ਜਲੇਬੀਆਂ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਵਧੀਆ ਬਣੀਆਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਸਾਫ ਸਾਫ ਸੁਥਰੇ ਢੰਗ ਨਾਲ ਘਰ ਵਿੱਚ ਹੀ ਜਲੇਬੀਆਂ ਤਿਆਰ ਕਰ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।